ਵਰਗੇ ਲੱਖੇ ਨੂੰ ਦੁਨੀਆ ਟਾਈਗਰ ਕਹਿੰਦੀ ਹੈ, ਪਰ ਕਹਿੰਦੇ ਪ੍ਰਿੰਸ ਆ ਕਬੱਡੀ ਦਾ। ਆਓ ਜਦੋਂ ਪਾਕਿਸਤਾਨ ਵਾਲਿਆਂ ਨੇ ਆਖਿਆ ਵੀ ਬਾਬਰ ਗੁੱਜਰ ਸਾਡੀ ਕਬੱਡੀ ਦਾ ਪ੍ਰਿੰਸ, ਤੇ ਆਪਣਾ ਰੁਪਿੰਦਰ ਸਿੰਘ ਆ ਗਿਆ। ਆਓ ਦੋਦੇ ਦੀ ਧਰਤੀ ਦਾ ਕਹਿੰਦੇ ਰੁਪਿੰਦਰ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲੱਖਾ ਢੰਡੋਲੀ ਵਾਲਾ ਨਾਲ ਕਹਿੰਦੇ ਭੁਪਿੰਦਰ ਸਿੰਘ ਹੈ। ਆਓ ਧਰਤ ਕਹਿੰਦੇ ਦਿੜਬੇ ਦੀ ਤੇ ਦੁੱਗਾ ਵਾਲਾ ਕਹਿੰਦੇ ਪ੍ਰਿੰਸ ਹੈ ਸਾਡੀ ਮਾਂ ਖੇਡ ਕਬੱਡੀ ਦਾ। ਲਓ ਸਾਹਮਣੇ ਕਹਿੰਦੇ ਰੁਪਿੰਦਰ ਇੱਕ ਤਕੜਾ ਨੰਬਰ ਜੋੜਦਾ ਹੋਇਆ ਆ ਕਹਿੰਦੇ।
ਆਹ ਮੈਚ ਨੂੰ ਦੇਖਣ ਵਾਲਿਆਂ ਦੀ ਗਿਣਤੀ ਬਾਹਠ ਹਜ਼ਾਰ ਹੋ ਗਈ ਹੈ। ਹੁਣੇ ਉਨਾਹਠ ਹਜ਼ਾਰ ਸੀਗੀ, ਹੁਣ ਬਾਹਠ ਹੋ ਗਈ ਹੈ। ਸੈਮੀਆਂ ਦੇ ਵਿੱਚ ਵਧਾਵਾਂਗੇ, ਅੱਜ ਰਿਕਾਰਡ ਟੁੱਟਣਗੇ ਮੇਰੇ ਮਿੱਤਰੋ। ਖੁਸ਼ੀ ਖੁਸ਼ੀ ਦੁੱਗਾ ਵਾਲਾ, ਖੁਸ਼ੀ ਦੁੱਗਾ ਵਾਲਾ, ਖੁਸ਼ੀ ਦੁੱਗਾ ਵਾਲਾ, ਰੁਪਿੰਦਰ ਦੋਦੇ ਵਾਲਾ। ਛੋਟੇ ਛੋਟੇ ਪਿੰਡਾਂ ਨੂੰ ਇਕੱਤੀ ਤੇਤੀ ਇਕੱਤੀ ਤੇਤੀ ਦਾ ਮੁਕਾਬਲਾ ਮੇਰੇ ਵੀਰੋ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਰਨਾਲਾ, ਸੰਗਰੂਰ, ਮਲੇਰਕੋਟਲਾ, ਦੂਜੇ ਪਾਸੇ ਮੋਗਾ, ਮੁਕਤਸਰ, ਫਾਜ਼ਿਲਕਾ। ਸਿਰੇ ਦੀ ਟੱਕਰ ਹੈ, ਲਾਸਟ ਕੁਆਟਰ ਫਾਈਨਲ ਹੈ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ। ਇਹ ਤੋਂ ਬਾਅਦ ਦੋ ਸੈਮੀਫਾਈਨਲ ਸਿਰੇ ਦੇ ਖੇਡਿਆ। ਸੰਦੀਪ ਦਾ ਸਾਥੀ ਹੈ ਇਸ ਵੇਲੇ ਦੋਦਾ ਪਿੰਡ ਹੈ, ਦੋਦਾ ਕੋਣੀ ਅੱਜ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਆਓ ਸਾਹਮਣੇ ਰੁਪਿੰਦਰ ਦੀ ਰੇਡ ਹੈ, ਦੂਜੇ ਪਾਸੇ ਲਖਵਿੰਦਰ ਕੁਮਾਰ ਉਰਫ ਲੱਖਾ ਢੰਡੋਲੀ ਵਾਲਾ ਕਰਦਾ ਕੋਸ਼ਿਸ਼। ਸਾਹਮਣੇ ਰੁਪਿੰਦਰ ਦੋਦੇ ਵਾਲਾ।
ਆਓ ਸਾਹਮਣੇ ਕਹਿੰਦੇ ਰੁਪਿੰਦਰ ਦੋਦੇ ਦੀ ਧਰਤੀ ਦਾ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੁਸ਼ਦੀਪ ਵਰਗੇ, ਨਾਲ ਕਹਿੰਦੇ ਨੌਜਵਾਨ ਗੁਰਮਾ ਵਾਲਾ ਅਮਨ, ਆਓ ਕਹਿੰਦੇ ਕਾਜੂ ਵਰਗੇ। ਲੱਖੇ ਨੂੰ ਦੁਨੀਆ ਟਾਈਗਰ ਕਹਿੰਦੀ ਹੈ, ਪਰ ਕਹਿੰਦੇ ਪ੍ਰਿੰਸ ਆ ਕਬੱਡੀ ਦਾ। ਆਓ ਜਦੋਂ ਪਾਕਿਸਤਾਨ ਵਾਲਿਆਂ ਨੇ ਆਖਿਆ ਵੀ ਬਾਬਰ ਗੁੱਜਰ ਸਾਡੀ ਕਬੱਡੀ ਦਾ ਪ੍ਰਿੰਸ, ਤੇ ਆਪਣਿਆਂ ਨੇ ਆਖਿਆ ਕਿ ਸਾਡੀ ਕਬੱਡੀ ਦਾ ਪ੍ਰਿੰਸ ਆ ਹੈ। ਬੁੱਲਾਂ ਤੇ ਹਾਸੇ ਨੇ, ਬੁੱਲਾਂ ਤੇ ਹਾਸੇ ਨੇ। ਇਹ ਕਹਿੰਦੇ ਰੁਪਿੰਦਰ ਦੋਦੇ ਵਾਲਾ ਨਾ ਜਾਣ, ਜਿਵੇਂ ਸੋਨੂੰ ਚੰਪ ਗੱਲਾਂ ਕਰਦਾ ਹਟਿਆ ਵੀ ਇਹ ਮੁੰਡਾ ਕਿਤੇ ਕਮਲੀ ਕੌਡੀ ਨਹੀਂ ਪਾਉਂਦਾ, ਇਹ ਸਿਆਣਾ ਰੇਡਰ ਹੈ। ਔਰ ਰੁਪਿੰਦਰ ਦੋਦੇ ਵਾਲਾ ਇਹ ਕਦੇ ਕਮਲੀ ਕੌਡੀ ਨਹੀਂ ਪਾਉਂਦਾ।